ਪਰਮੇਸ਼ਰ ਦੇ ਪ੍ਰੇਮੀਓ, ਜਿਹੜੇ ਅੱਜ ਦੇ ਪ੍ਰਚਾਰ ਦਾ ਟੌਪਿਕ ਏ, ਪਰਮੇਸ਼ਰ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ। ਕੀ ਨਾਮ ਏ? ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਰਸੂਲਾਂ ਦੇ ਕਰਤੱਵ ਉਹਦਾ 8 ਅਧਿਆਇ ਉਹਦੀ 9 ਆਇਤ ਤੋਂ।
ਪਰ ਸ਼ਮੌਨ ਨਾਮੇ ਇੱਕ ਮਨੁੱਖ ਸੀ, ਜਿਹੜਾ ਅੱਗੇ ਉਸ ਨਗਰ ਵਿੱਚ ਜਾਦੂ ਕਰ ਕਰ ਕੇ ਸਾਮਰੀਆ ਦੇ ਲੋਕਾਂ ਨੂੰ ਹੈਰਾਨ ਕਰਦਾ ਅਤੇ ਆਖਦਾ ਸੀ, ਭਈ ਮੈਂ ਕੋਈ ਮਹਾਮੂਰਖ ਹਾਂ। ਅਰ ਛੋਟੇ ਤੋਂ ਲੈ ਕੇ ਵੱਡੇ ਤਾਈਂ ਸਭ ਉਹਦੀ ਵੱਲ ਚਿੱਤ ਲਾ ਕੇ ਆਖਦੇ ਸਨ, ਭਈ ਇਹ ਮਨੁੱਖ ਪਰਮੇਸ਼ਰ ਦੀ ਉਹ ਸ਼ਕਤੀ ਹੈ ਜਿਹੜੀ
ਆਮੀਨ। ਪਰਮੇਸ਼ਰ ਦੇ ਪ੍ਰੇਮੀਓ, ਇਸ ਜਗ੍ਹਾ ਤੇ ਜ਼ਿਕਰ ਹੈ, ਸਾਮਰੀਆ ਨਾਮ ਦਾ ਇੱਕ ਮੁਲਕ ਹੈ, ਇੱਕ ਦੇਸ਼ ਹੈ। ਉੱਥੇ ਬੜੇ ਲੋਕ ਸੂਝਵਾਨ, ਬੁੱਧਵਾਨ ਲੋਕ ਰਹਿੰਦੇ ਨੇ। ਉੱਥੋਂ ਦੀ ਰੌਣਕ ਬੜੀ ਵਧੀਆ ਹੈ ਅਤੇ ਉੱਥੇ ਹੀ ਇੱਕ ਬੰਦਾ ਰਹਿੰਦਾ ਹੈ ਜਿਹਦਾ ਨਾਂ ਸ਼ਮੌਨ ਹੈ। ਨਾਮ ਬੜਾ ਸੋਹਣਾ ਹੈ ਇਹਦਾ। ਅਤੇ ਇਹ ਉੱਥੇ ਸਾਮਰੀਆ ਦੇ ਲੋਕਾਂ ਨੂੰ ਜਾਦੂ ਕਰਕੇ, ਆਪਦੇ ਕਰਤੱਵ ਵਿਖਾ ਕੇ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕੀਤੀ ਬੈਠਾ ਹੈ। ਜਾਦੂ ਕਰਦਾ ਹੈ ਤੇ ਰਾਜ ਕਿੱਥੇ ਕਰਦਾ ਹੈ? ਲੋਕਾਂ ਦੇ ਦਿਲਾਂ ਦੇ ਵਿੱਚ। ਖੁਦਾ ਦੇ ਲੋਕੋ, ਅੱਜ ਵੀ ਤੁਸੀਂ ਸੱਜੇ ਖੱਬੇ ਅੱਗੇ ਪਿੱਛੇ ਵੇਖੋਗੇ ਤੇ ਬਥੇਰੇ ਪਿੰਡਾਂ, ਥਾਵਾਂ, ਸ਼ਹਿਰਾਂ, ਸਟੇਟਾਂ ਦੇ ਵਿੱਚ ਇਹੋ ਜਿਹੇ ਜਾਦੂਗਰ ਨੇ ਜਿਹੜੇ ਇੱਕ ਲੱਤ ਤੇ ਘੰਟਾ ਖੜ੍ਹ ਗਏ ਤੇ ਲੋਕ ਉਹਨਾਂ ਨੂੰ ਰੱਬ ਸਮਝੀ ਬੈਠੇ ਨੇ। ਉਹ ਇੱਕ ਅੱਧੀ ਗੱਲ ਉਹਨਾਂ ਦੇ ਮੂੰਹੋਂ ਨਿਕਲ ਜਾਏ ਤੇ ਪੂਰੀ ਹੋ ਜਾਏ, ਲੋਕ ਉਹਨੂੰ ਰੱਬ ਦਾ ਦਰਜਾ ਦੇ ਦਿੰਦੇ ਨੇ। ਉਹ ਕੋਈ ਕਹਾਣੀ ਸੁਣਾ ਦੇਵੇ, ਕੋਈ ਲੋਕਾਂ ਦਾ ਮਨੋਰੰਜਨ ਕਰ ਦੇਵੇ ਤੇ ਲੋਕ ਰੱਬ ਦੀ ਜਗ੍ਹਾ ਤੇ ਉਹਦੀ ਪੂਜਾ ਕਰਨੀ ਸ਼ੁਰੂ ਕਰ ਦਿੰਦੇ। ਪਰ ਤੁਹਾਨੂੰ ਪਤਾ ਹੈ, ਪਰਮੇਸ਼ਵਰ ਨੂੰ ਇੱਕ ਚੀਜ਼ ਤੋਂ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ। ਪਰਮੇਸ਼ਰ ਬੜੀਆਂ ਗੱਲਾਂ ਨੂੰ ਬਰਦਾਸ਼ਤ ਕਰ ਲੈਂਦਾ ਹੈ, ਪਰ ਇੱਕ ਗੱਲ ਨੂੰ ਉਹ ਕਦੀ ਵੀ ਬਰਦਾਸ਼ਤ ਨਹੀਂ ਕਰਦਾ। ਉਹ ਗੱਲ ਇਹ ਆ ਕਿ ਜਦੋਂ ਪਰਮੇਸ਼ਰ ਦੀ ਕੋਈ ਬੰਦਾ ਜਗ੍ਹਾ ਲੈਣ ਦੀ ਕੋਸ਼ਿਸ਼ ਕਰਦਾ ਹੈ ਤੇ ਪਰਮੇਸ਼ਰ ਆਪਣੀ ਪਾਵਰ ਉਹਨੂੰ ਜ਼ਰੂਰ ਵਿਖਾਉਂਦਾ ਹੈਗਾ ਏ। ਇਹ ਸ਼ਮੌਨ ਏ, ਲੋਕਾਂ ਦੇ ਅੱਗੇ ਕਰਤੱਵ ਵਿਖਾਉਂਦਾ ਏ, ਜਾਦੂ ਕਰਦਾ ਏ, ਲੋਕ ਉਹਨੂੰ ਰੱਬ ਮੰਨੀ ਬੈਠੇ ਨੇ, ਲੋਕ ਉਹਦੀ ਪੂਜਾ ਕਰਦੇ ਨੇ। ਖੁਦਾ ਦੇ ਲੋਕੋ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵਾਂ, ਤੁਸੀਂ ਧਰਤੀ ਤੇ ਆਏ ਹੋ, ਪਰਮੇਸ਼ਰ ਨੇ ਤੁਹਾਨੂੰ ਮਨੁੱਖ ਜਾਤੀ ਦੇ ਵਿੱਚ ਜਿਹੜਾ ਬਣਾਇਆ ਏ, ਪਰਮੇਸ਼ਰ ਨੇ ਤੁਹਾਨੂੰ ਆਪਣੇ ਹੱਥਾਂ ਨਾਲ ਬਣਾਇਆ ਏ। ਪਰਮੇਸ਼ਰ ਤੁਹਾਨੂੰ ਪਿਆਰ ਬੜਾ ਕਰਦਾ ਏ। ਪਰਮੇਸ਼ਰ ਏ ਜਿਹੜਾ, ਪਰਮੇਸ਼ਰ ਦੇ ਹੱਥਾਂ ਦੇ ਉੱਤੇ ਤੁਹਾਡੀ ਤਸਵੀਰ ਬਣੀ ਹੋਈ ਏ। ਤੇ ਖੁਦਾ ਦੇ ਲੋਕੋ, ਇੱਕ ਗੱਲ ਆਪਣੇ ਦਿਲ ਦਿਮਾਗ ਦੇ ਵਿੱਚ ਰੱਖੋ, ਕਿ ਤੁਹਾਡੀਆਂ ਅੱਖਾਂ, ਤੁਹਾਡਾ ਦਿਲ, ਤੁਹਾਡੇ ਹੱਥ ਉਸਤਤ ਸਿਰਫ਼ ਪਰਮੇਸ਼ਰ ਦੀ ਕਰਨ। ਜਦੋਂ ਤੁਹਾਡੀਆਂ ਅੱਖਾਂ, ਤੁਹਾਡਾ ਮੂੰਹ, ਤੁਹਾਡੇ ਹੱਥ ਉਸਤਤ ਪਰਮੇਸ਼ਰ ਤੋਂ ਬਿਨਾਂ ਕਿਸੇ ਹੋਰ ਦੀ ਕਰਨ ਲੱਗ ਪਏ, ਤੇ ਪਰਮੇਸ਼ਰ ਇਹਦਾ ਜਵਾਬ ਜ਼ਰੂਰ ਦੇਵੇਗਾ। ਸ਼ਮੌਨ ਬੜੇ ਚਿਰ ਤੋਂ ਇਹ ਕੰਮ ਕਰ ਰਿਹਾ ਸੀਗਾ, ਕੋਈ ਵੀ ਉਹਦਾ ਜਵਾਬ ਨਹੀਂ ਸੀ ਦਿੰਦਾ। ਲੋਕ ਉਹਨੂੰ ਪੂਜਦੇ ਸੀਗੇ, ਲੋਕ ਉਹ ਕਹਿੰਦੇ ਸੀਗੇ, ਮਹਾਂ ਪਰਮੇਸ਼ਰ ਦੀ ਕੋਈ ਸਾਮਰਥ ਏ। ਉਹਦੇ ਪੈਰਾਂ 'ਚ ਡਿੱਗ ਪੈਂਦੇ ਸੀ, ਉਹਦੇ ਗੋਡੀਂ ਹੱਥ ਲਾਉਂਦੇ ਸੀ। ਖੁਦਾ ਦੇ ਲੋਕੋ, ਗੋਡੀਂ ਹੱਥ ਲਾਉਣ ਦੇ ਦੋ ਕਾਰਨ ਜੇ। ਅਗਰ ਮੈਂ ਇਸ ਜਗ੍ਹਾ ਤੇ ਆਉਣਾ ਵਾਂ, ਕੁਝ ਲੋਕ ਮੇਰੇ ਗੋਡੀਂ ਹੱਥ ਇਸ ਲਈ ਲਾਉਣ ਕਿ ਮੈਂ ਉਮਰ ਤੋਂ ਉਹਨਾਂ ਤੋਂ ਵੱਡਾ, ਕੋਈ ਗੱਲ ਨਹੀਂ, ਇਹ ਸਾਡਾ ਕਲਚਰ ਏ, ਵੱਡੇ ਦਾ ਆਦਰ ਕਰਨਾ। ਅਗਰ ਉਹ ਇਸ ਲਈ ਲਾਉਂਦੇ ਨੇ ਕਿ ਮੈਂ ਪਰਮੇਸ਼ਰ ਦਾ ਦਾਸ ਹਾਂ, ਮੈਂ ਇੱਕ ਪਾਦਰੀ ਹਾਂ, ਤੇ ਇਹ ਰੱਬ ਦਾ ਦਰਜਾ ਹੀ ਮੈਨੂੰ ਦੇਣਾ ਸ਼ੁਰੂ ਕਰ ਦੇਣ, ਤੇ ਉਹਨਾਂ ਲਈ ਵੀ ਪਾਪ ਏ ਤੇ ਮੇਰੇ ਲਈ ਵੀ ਪਾਪ ਏ। ਖੁਦਾ ਦੇ ਲੋਕੋ, ਆਦਰ ਪਰਮੇਸ਼ਰ ਨੂੰ ਦੇਣਾ ਏ, ਮਹਿਮਾ ਪਰਮੇਸ਼ਰ ਨੂੰ ਦੇਣੀ ਏ। ਇੱਥੇ ਨੇ ਕਰਤੱਬ ਕਰਦਾ ਏ ਤੇ ਆਦਰ ਕਿਹਨੂੰ ਦੇ ਰਹੇ ਨੇ ਲੋਕ? ਹਾਂ, ਜਾਦੂਗਰ ਸ਼ਮੌਨ ਨੂੰ। ਅੱਜ ਵੀ ਤੁਸੀਂ ਵੇਖੋ, ਬੜੇ ਪੜ੍ਹੇ ਲਿਖੇ ਲੋਕ, ਬੜੇ ਬੁੱਧਵਾਨ ਲੋਕ, ਉਹਨਾਂ ਦੇ ਘਰ ਦੇ ਵਿੱਚੋਂ ਜਦੋਂ ਕੋਈ ਬਜ਼ੁਰਗ ਮਰ ਜਾਂਦਾ ਏ, ਉਹਦੀ ਫੋਟੋ ਲਾ ਕੇ ਉਹਨੂੰ ਪੂਜਣਾ ਸ਼ੁਰੂ ਕਰ ਦਿੰਦੇ। ਆਦਰ ਕਿਹਨੂੰ ਮਿਲ ਰਿਹਾ? ਪਰਮੇਸ਼ਰ ਨੂੰ ਮਿਲ ਰਿਹਾ? ਉਹਨਾਂ ਲਈ ਰੱਬ ਕੌਣ ਬਣ ਗਿਆ? ਉਹੀ ਬਜ਼ੁਰਗ। ਖੁਦਾ ਦੇ ਲੋਕੋ, ਅਸੀਂ ਕਈ ਲੋਕਾਂ ਨੂੰ ਵੇਖਦੇ ਆਂ, ਉਹ ਕਹਿੰਦੇ ਆ, ਇਹ ਇੱਕ ਦਿਨ ਇੱਕ ਲੱਤ ਤੇ ਖੜ ਗਿਆ, ਉਹ ਉਹਨਾਂ ਲਈ ਰੱਬ ਬਣ ਗਿਆ। ਕਿਸੇ ਨੇ ਇੱਕ ਦਿਨ ਆਪਣਾ ਹੱਥ ਉੱਚਾ ਕੀਤੀ ਰੱਖਿਆ, ਉਹ ਉਹਨਾਂ ਲਈ ਰੱਬ ਬਣ ਗਿਆ। ਕੋਈ ਜਾਨਵਰ ਨੂੰ ਪੂਜੀ ਜਾਂਦਾ, ਉਹਨਾਂ ਲਈ ਰੱਬ ਬਣ ਗਿਆ। ਕੋਈ ਰੁੱਖ ਨੂੰ ਪੂਜੀ ਜਾਂਦਾ, ਉਹਨਾਂ ਲਈ ਰੱਬ ਬਣ ਗਿਆ। ਪਰ ਰੱਬ ਦਾ ਆਦਰ ਰੱਬ ਨੂੰ ਨਹੀਂ ਮਿਲਦਾ। ਖੁਦਾ ਦੇ ਲੋਕੋ, ਆਦਰ ਪਰਮੇਸ਼ਰ ਨੂੰ ਦੇਣਾ ਏ, ਇੱਜ਼ਤ ਪਰਮੇਸ਼ਰ ਨੂੰ ਦੇਣੀ ਏ, ਉਸਤਤ ਪਰਮੇਸ਼ਰ ਦੀ ਕਰਨੀ ਏ, ਮਹਿਮਾ ਪਰਮੇਸ਼ਰ ਦੀ ਕਰਨੀ ਏ। ਜਦੋਂ ਤੁਸੀਂ ਉਸਤਤ, ਆਦਰ, ਮਹਿਮਾ ਪਰਮੇਸ਼ਰ ਦੀ ਕਰਨੀ ਸ਼ੁਰੂ ਕਰ ਦਿੱਤੀ ਤੇ ਖੁਦਾ ਦੇ ਲੋਕੋ, ਪਰਮੇਸ਼ਰ ਦੀ ਕਿਰਪਾ ਤੁਹਾਡੇ ਉੱਤੇ ਹੋ ਜਾਣੀ ਏ। ਹਰ ਇੱਕ ਵਿਗੜਿਆ ਕੰਮ ਯਿਸੂ ਦੇ ਨਾਮ 'ਚ ਸਿੱਧਾ ਹੋਣਾ ਸ਼ੁਰੂ ਹੋ ਜਾਣਾ।
ਅੱਧੇ ਲੋਕਾਂ ਦੇ ਕੰਮ ਇਸੇ ਵਜ੍ਹਾ ਦੇ ਨਾਲ ਨਹੀਂ ਹੁੰਦੇ, ਕਿਉਂਕਿ ਉਹ ਆਦਰ ਪਰਮੇਸ਼ਰ ਨੂੰ ਨਹੀਂ ਦਿੰਦੇ, ਇੱਜ਼ਤ ਪਰਮੇਸ਼ਰ ਨੂੰ ਨਹੀਂ ਦਿੰਦੇ। ਖੁਦਾ ਦੇ ਲੋਕੋ, ਇੱਥੇ ਅਸੀਂ ਵੇਖਦੇ ਹਾਂ ਸੜਕਾਂ ਦੇ ਉੱਤੇ ਲੰਗਰ ਲੱਗਾ ਹੁੰਦਾ ਹੈ। ਲੰਗਰ ਲਾਉਣਾ ਬੜਾ ਵਧੀਆ ਗੱਲ ਏ, ਪ੍ਰਭੂ ਯਿਸੂ ਮਸੀਹ ਨੇ ਵੀ ਲਾਇਆ। ਬੜੀ ਵਧੀਆ ਗੱਲ ਏ। ਪਰ ਲੰਗਰ ਲਾ ਕੇ ਤੁਸੀਂ ਕਹੋ ਕਿ ਸਾਡੀ ਧਾਰਮਿਕਤਾ ਇਹ ਸਹੀ ਹੈ? ਨੰਗੇ ਪੈਰੀਂ ਤੁਰ ਕੇ ਕਹੋ ਕਿ ਸਾਡੀ ਧਾਰਮਿਕਤਾ ਇਹ ਸਹੀ ਹੈ? ਅੱਗ 'ਚ ਬਹਿ ਕੇ ਕਹੋ ਕਿ ਸਾਡੀ ਧਾਰਮਿਕਤਾ ਹੀ ਇਹ ਸਹੀ ਹੈ? ਪਾਣੀ 'ਚ ਬਹਿ ਕੇ ਕਹੋ ਕਿ ਸਾਡੀ ਧਾਰਮਿਕਤਾ ਇਹ ਸਹੀ ਗੱਲ ਹੈ? ਖੁਦਾ ਦੇ ਲੋਕੋ, ਧਰਮੀ ਹੋਣ ਦੇ ਲਈ ਆਦਰ, ਇੱਜ਼ਤ, ਮਹਿਮਾ, ਸਾਰਾ ਜਲਾਲ ਕਿਹਨੂੰ ਦੇਣਾ ਚਾਹੀਦਾ? ਪਰਮੇਸ਼ਰ। ਭਗਤੀ ਪੂਰੇ ਜ਼ੋਰ ਨਾਲ ਹੁੰਦੀ ਪਈ ਏ, ਆਰਾਧਨਾ ਪੂਰੇ ਜ਼ੋਰ ਨਾਲ ਹੁੰਦੀ ਪਈ ਏ, ਚੜ੍ਹਾਵਾ ਪੂਰੇ ਜ਼ੋਰ ਦੇ ਤਨ ਮਨ ਦੇ ਨਾਲ ਚੜ੍ਹਾਇਆ ਜਾ ਰਿਹਾ ਹੈ। ਇਹ ਆਦਰ ਸਾਰਾ ਮਨੁੱਖ ਨੂੰ ਦਿੱਤਾ। ਪਰਮੇਸ਼ਰ ਖੁਸ਼ ਹੋਏਗਾ ਕਦੀ? ਇਹ ਸ਼ਮੌਨ ਉਸ ਨਗਰ ਦਾ, ਸਾਮਰੀਆ ਨਗਰ ਦਾ ਰੱਬ ਸੀ, ਦੂਜਾ ਰੱਬ ਸੀ ਉਹਨਾਂ ਦਾ। ਦੂਜੇ ਰੱਬ ਤੋਂ ਪਰਮੇਸ਼ਰ ਨੂੰ ਬੜੀ ਨਫ਼ਰਤ ਸੀ। ਅੱਜ ਵੀ ਕਈ ਲੋਕਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਦੂਜਾ ਰੱਬ ਬਣਾਇਆ ਹੋਇਆ ਹੈ। ਕਈਆਂ ਦਾ ਕੰਮ ਦੂਜਾ ਰੱਬ ਬਣਿਆ ਬੈਠਾ ਹੈ, ਕਈਆਂ ਦੇ ਰਿਸ਼ਤੇਦਾਰ ਦੂਜਾ ਰੱਬ ਬਣੇ ਬੈਠੇ ਨੇ, ਕਈਆਂ ਦੇ ਜਿਹੜੇ ਕੰਮ ਹੀ ਨੇ ਤੇ ਕਈਆਂ ਦੇ ਕਰਤੱਵ ਹੀ ਨੇ ਜਿਹੜੇ, ਉਹ ਦੂਜੇ ਬਣੇ ਬੈਠੇ, ਦੂਜਾ ਰੱਬ ਬਣੇ ਬੈਠੇ ਨੇ। ਪਰਮੇਸ਼ਰ ਦੇ ਲੋਕੋ, ਰੱਬ ਇੱਕ ਹੀ, ਆਦਰ ਮਹਿਮਾ ਉਹਨੂੰ ਦੇਣਾ। ਤੁਹਾਨੂੰ ਪਤਾ ਹੈ, ਇਹ ਸ਼ਮੌਨ ਦੇ ਲੋਕ ਨੇ ਜਿਹੜੇ ਬੜੇ ਦੀਵਾਨੇ ਸੀਗੇ। ਅੱਜ ਵੀ ਕੋਈ ਕਿਸੇ ਦੇ ਲਈ ਇੱਕ ਗੱਲ ਬੋਲ ਦਵੇ, ਉਹ ਪੂਰੀ ਹੋ ਜਾਏ, ਉਹਦਾ ਦੀਵਾਨਾ ਹੋ ਜਾਂਦਾ, ਉਹਦੀ ਪੂਜਾ ਕਰਨੀ ਸ਼ੁਰੂ ਕਰ ਦਿੰਦਾ। ਪਰ ਇਸ ਖੋਜ ਤੱਕ ਉਹ ਕਦੀ ਨਹੀਂ ਪਹੁੰਚਦਾ ਕਿ ਇਸ ਲਈ ਮੈਂ ਰੱਬ ਨੂੰ ਤੇ ਜਾਣਾਂ, ਰੱਬ ਕੌਣ ਹੈ। ਤੇ ਅੱਜ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵਾਂ, ਰੱਬ ਨੂੰ ਜਾਣਨ ਦੇ ਲਈ ਇੱਕ ਰਾਹ ਹੈ। ਅੱਜ ਤੁਸੀਂ ਬੜੇ ਲੋਕਾਂ ਨੂੰ ਵੇਖਦੇ ਪਏ ਜੇ, ਉਹ ਬਾਈਬਲ ਦੇ ਪ੍ਰਤੀ ਬੜਾ ਬੋਲਦੇ ਨੇ, ਬੜਾ ਕੁਝ ਬੋਲੀ ਜਾਂਦੇ ਨੇ, ਪਰ ਇੱਕ ਗੱਲ ਨੂੰ ਚਿੱਥ ਕੇ ਵੇਖੋ, ਜਦੋਂ ਦੀ ਬਾਈਬਲ ਬਣੀ ਏ, ਉਦੋਂ ਦੇ ਲੋਕ ਬਾਈਬਲ ਦੇ ਪ੍ਰਤੀ ਬੋਲੀ ਜਾਂਦੇ ਨੇ, ਉਦੋਂ ਦੇ ਲੋਕ ਬਾਈਬਲ ਦੇ ਪ੍ਰਤੀ ਕੁਝ ਨਾ ਕੁਝ ਕਹੀ ਜਾਂਦੇ ਨੇ, ਤੇ ਬਾਈਬਲ ਦਾ ਵਜੂਦ ਉਹੀ ਦਾ ਉਹੀ ਏ। ਨਾ ਉਹ ਅੱਜ ਘਟਿਆ ਏ, ਨਾ ਕੱਲ੍ਹ ਘਟਣਾ ਤੇ ਨਾ ਪਰਸੋਂ ਘਟਣਾ ਏ। ਓਨੀਆਂ ਉਹਨਾਂ ਨੇ ਜੀਵਨ 'ਚ ਰੋਟੀਆਂ ਨਹੀਂ ਖਾਧੀਆਂ ਹੋਣੀਆਂ, ਜਿੰਨੀਆਂ ਹਰ ਰੋਜ਼ ਬਾਈਬਲਾਂ ਛਾਪ ਕੇ ਤੇ ਲੋਕ ਤੌਬਾ ਕਰਦੇ ਨੇ ਉਹਨਾਂ ਨੂੰ ਪੜ੍ਹ ਕੇ। ਇਹ ਬਾਈਬਲ ਦਾ ਵਜੂਦ ਏ।
ਖੁਦਾ ਦੇ ਲੋਕੋ, ਸ਼ਮੌਨ ਉਹਨਾਂ ਦਾ ਦੇਵਤਾ ਬਣਿਆ ਬੈਠਾ ਸੀਗਾ। ਲੋਕ ਅਸਲੀ ਰੱਬ ਨੂੰ ਭੁੱਲੇ ਬੈਠੇ। ਅੱਜ ਵੀ ਕਈ ਲੋਕ ਜਾਦੂਗਰਾਂ ਦੇ ਪਿੱਛੇ ਲੱਗ ਕੇ ਤੇ ਅਸਲੀ ਰੱਬ ਨੂੰ ਭੁੱਲ ਗਏ ਨੇ। ਖੁਦਾ ਦੇ ਲੋਕੋ, ਕੋਈ ਕਿੱਥੇ ਤੁਰਿਆ ਫਿਰਦਾ ਏ, ਕੋਈ ਕਿੱਥੇ ਤੁਰਿਆ ਫਿਰਦਾ ਏ, ਉਹਨਾਂ ਨੂੰ ਅਸਲੀ ਰੱਬ ਦਾ ਹੀ ਨਹੀਂ ਪਤਾ। ਅਸਲੀ ਰੱਬ ਕੌਣ ਹੈਗਾ ਏ, ਉਹਦੇ ਤੱਕ ਕਿਵੇਂ ਪਹੁੰਚਿਆ ਜਾ ਸਕਦਾ ਏ। ਤੇ ਤੁਹਾਨੂੰ ਪਤਾ ਏ, ਜਿੱਥੇ ਰੱਬ ਦੇ ਵਿਰੋਧ 'ਚ ਕੋਈ ਖੜਦਾ ਏ ਤੇ ਰੱਬ ਚੁੱਪ ਨਹੀਂ ਬੈਠਦਾ। ਅੱਗੇ ਪੜ੍ਹੀਏ ਕਲਾਮ ਦੇ ਵਿੱਚ।
ਪਰ ਜਾਂ ਉਹਨਾਂ ਨੇ ਫਿਲਿੱਪਸ ਦੀ ਪ੍ਰਤੀਤ ਕੀਤੀ, ਜੋ ਪਰਮੇਸ਼ਰ ਦੇ ਰਾਜ ਅਤੇ ਯੀਸ਼ੂ ਮਸੀਹ ਦੇ ਨਾਮ ਦੀ ਖੁਸ਼ਖਬਰੀ ਸੁਣਾਉਂਦਾ ਸੀ।
ਆਮੀਨ। ਖੁਦਾ ਦੇ ਲੋਕੋ, ਉਸੇ ਨਗਰ ਦੇ ਵਿੱਚ ਪਰਮੇਸ਼ਰ ਨੇ ਇੱਕ ਆਪਦਾ ਬੰਦਾ ਭੇਜਿਆ ਜਿਹਦਾ ਨਾਮ ਫਿਲਿੱਪਸ ਸੀਗਾ। ਤੇ ਕਲਾਮ ਦੇ ਵਿੱਚ ਲਿਖਿਆ, ਫਿਲਿੱਪਸ ਪਰਮੇਸ਼ਰ ਦੇ ਰਾਜ ਦੀ ਖੁਸ਼ਖਬਰੀ ਸੁਣਾਉਂਦਾ ਸੀਗਾ। ਕਿਹਦੀ ਖੁਸ਼ਖਬਰੀ? ਹਾਂ, ਪਰਮੇਸ਼ਰ ਦੇ ਰਾਜ ਦੀ ਖੁਸ਼ਖਬਰੀ। ਇੱਕ ਪਾਦਰੀ ਦੇ ਹੱਥ ਵਿੱਚ ਬਾਈਬਲ ਹੈ ਤੇ ਉਹ ਖੁਸ਼ਖਬਰੀ ਕਿਹਦੀ ਸੁਣਾਵੇ? ਪਰਮੇਸ਼ਰ ਦੇ ਰਾਜ ਦੀ। ਇੱਕ ਬੰਦਾ ਜਿਹਨੇ ਤੌਬਾ ਕੀਤੀ ਹੈ, ਉਹ ਕਿਹੜੀ ਖੁਸ਼ਖਬਰੀ ਸੁਣਾਵੇ? ਇੱਕ ਬੰਦਾ ਚਰਚ ਆਉਂਦਾ ਹੈ ਤੇ ਉਹ ਕਿਹਦੀ ਖੁਸ਼ਖਬਰੀ ਸੁਣਾਵੇ? ਇੱਕ ਭੈਣ ਹੈ ਜਿਹੜੀ ਉਹ ਯੂਥ ਦੇ ਵਿੱਚ ਹੈ, ਮੰਡਲੀ ਦੇ ਵਿੱਚ ਹੈ, ਚਰਚ 'ਚ ਸੇਵਾ ਕਰਦੀ ਹੈ ਤੇ ਖੁਸ਼ਖਬਰੀ ਕਿਹਦੀ ਸੁਣਾਵੇ? ਪਰਮੇਸ਼ਰ ਦੇ ਰਾਜ। ਹੁਣ ਹੱਥ 'ਚ ਬਾਈਬਲ ਹੈ ਤੇ ਘਰੇ ਵੜ ਜਾਣਾ ਤੇ ਪ੍ਰਚਾਰ ਕਰਨਾ ਕੰਪਨੀ ਦਾ, ਇਹ ਕੰਪਨੀ ਨਾਲ ਜੁੜ ਜਾਓ। ਕੰਮ ਕਰਨਾ ਬੜੀ ਵਧੀਆ ਗੱਲ ਏ, ਸੋਹਣੀ ਗੱਲ ਏ, ਸੇਵਕਾਈ ਕਰੋ, ਨਾਲ ਕੰਮ ਕਰੋ, ਬੜੀ ਵਧੀਆ ਗੱਲ ਏ। ਪਰ ਇਹ ਫਿਲਿੱਪਸ ਖੁਸ਼ਖਬਰੀ ਕਿਹਦੀ ਸੁਣਾਉਂਦਾ ਸੀ ਘਰ 'ਚ ਵੜ ਕੇ ਜੀ? ਓ ਖੁਦਾ ਦੇ ਲੋਕੋ, ਕੰਪਨੀਆਂ ਦਾ ਪ੍ਰਚਾਰ ਹੋ ਰਿਹਾ ਹੈ, ਪਾਰਟੀਆਂ ਦਾ ਪ੍ਰਚਾਰ ਹੋ ਰਿਹਾ ਹੈ, ਮਸ਼ਹੂਰੀਆਂ ਹੋ ਰਹੀਆਂ ਨੇ, ਤੇ ਹੱਥ 'ਚ ਕੀ ਹੈ? ਹਾਂ ਭਾਈ, ਓ ਖੁਦਾ ਦੇ ਲੋਕੋ, ਫਿਲਿੱਪਸ ਨੇ ਖੁਸ਼ਖਬਰੀ ਸੁਣਾਈ। ਕਿਹਦੀ? ਹਾਂ, ਕਿਹੜੇ ਪਰਮੇਸ਼ਰ ਦੇ ਰਾਜ ਦੀ? ਹਾਂ, ਕਿਹੜੇ ਪਰਮੇਸ਼ਰ ਦੇ ਰਾਜ ਦੀ ਖੁਸ਼ਖਬਰੀ ਸੁਣਾਉਂਦਾ ਸੀ ਫਿਲਿੱਪਸ? ਪ੍ਰਭੂ ਯਿਸੂ ਮਸੀਹ ਦੇ। ਓ ਖੁਦਾ ਦੇ ਲੋਕੋ, ਪਰਮੇਸ਼ਰ ਦੀ ਜੇ ਗੱਲ ਕਰਦੇ ਹੋ, ਜਿਹੜੀ ਜ਼ੁਬਾਨ ਦੇ ਉੱਤੇ ਪ੍ਰਭੂ ਯਿਸੂ ਮਸੀਹ ਦਾ ਨਾਮ ਨਹੀਂ, ਜਿਹੜੇ ਪ੍ਰਭੂ ਦੇ ਵਿੱਚ ਯਿਸੂ ਮਸੀਹ ਦਾ ਜ਼ਿਕਰ ਨਹੀਂ, ਤੇ ਖੁਦਾ ਦੇ ਲੋਕੋ, ਖੁਸ਼ਖਬਰੀ ਪੂਰੀ ਹੈ ਕਿ ਅਧੂਰੀ ਹੈ? ਅਧੂਰੀ ਖੁਸ਼ਖਬਰੀ ਹੈ। ਪ੍ਰਭੂ ਦੇ ਬਾਰੇ ਸਾਰਿਆਂ ਨੂੰ ਪਤਾ ਹੈ, ਪਰਮੇਸ਼ਰ ਦੇ ਬਾਰੇ ਸਾਰਿਆਂ ਨੂੰ ਪਤਾ ਹੈ, ਰੱਬ ਦੇ ਬਾਰੇ ਸਾਰਿਆਂ ਨੂੰ ਪਤਾ ਹੈ, ਪਰ ਯਿਸੂ ਬਾਰੇ ਹਾਂ, ਘੱਟ ਲੋਕਾਂ ਨੂੰ ਪਤਾ, ਜਾਣਦੇ ਨੇ। ਯਹੋਵਾ ਪਰਮੇਸ਼ਰ ਨੇ ਵੀ ਆਪਦੀ ਖੁਸ਼ਖਬਰੀ ਸੁਣਾਉਣ ਦੇ ਲਈ ਯਿਸੂ ਮਸੀਹ ਨੂੰ ਵਰਤਿਆ। ਉਹਨੇ ਆਪਦਾ ਇੱਕ ਪਿਆਰਾ ਪੁੱਤਰ ਬਣਾ ਕੇ ਧਰਤੀ ਤੇ ਭੇਜਿਆ, ਤਾਂ ਜੋ ਉਹਦੇ ਨਾਮ ਦੀ ਖੁਸ਼ਖਬਰੀ ਫੈਲੇ। ਖੁਦਾ ਦੇ ਲੋਕੋ, ਸ਼ਮੌਨ ਨਾਮ ਦਾ ਬੰਦਾ ਜਿਹੜਾ ਦਿਨ ਪ੍ਰਤੀ ਦਿਨ ਜਾਦੂਗਰੀ ਕਰਕੇ, ਆਪਦੇ ਕਰਤੱਵ ਵਿਖਾ ਕੇ ਦਿਨ ਪ੍ਰਤੀ ਦਿਨ ਵਧਦਾ ਜਾ ਰਿਹਾ ਸੀਗਾ। ਲੋਕਾਂ ਦਾ ਮਨ ਰੱਬ ਤੋਂ ਟੁੱਟਦਾ ਜਾ ਰਿਹਾ ਸੀਗਾ। ਲੋਕ ਹਨੇਰੇ ਦੇ ਵਿੱਚ ਸੀ, ਲੋਕਾਂ ਦੀਆਂ ਅੱਖਾਂ ਦੇ ਉੱਤੇ ਪੱਟੀ ਚੜ੍ਹੀ ਪਈ ਸੀ। ਤੇ ਲੋਕੀ ਰੱਬ ਕਿਹਨੂੰ ਮੰਨੀ ਬੈਠੇ ਸੀ?
ਸ਼ਮੌਨ ਨੂੰ।
ਸ਼ਮੌਨ। ਪਰਮੇਸ਼ਰ ਨੇ ਉੱਥੇ ਇੱਕ ਆਪਦਾ ਬੰਦਾ ਭੇਜਿਆ, ਫਿਲਪਸ। ਫਿਲਪਸ ਨੇ ਉੱਥੇ ਜਾ ਕੇ ਖੁਸ਼ਖਬਰੀ ਕਿਹਦੀ ਸੁਣਾਈ?
ਪ੍ਰਭੂ ਯਿਸੂ ਮਸੀਹ ਦੀ।
ਪਰਮੇਸ਼ਰ ਦੇ ਰਾਜ। ਖੁਦਾ ਦੇ ਲੋਕੋ, ਅੱਜ ਅਗਰ ਜੇਕਰ ਤੁਸੀਂ ਕੋਈ ਬੰਦਾ ਵੇਖੋ ਹਨੇਰੇ ਵਿੱਚ, ਉਹਨੂੰ ਖੁਦਾਵੰਦ ਯਿਸੂ ਮਸੀਹ ਦੀ ਖੁਸ਼ਖਬਰੀ ਸੁਣਾਓ। ਜੇਕਰ ਤੁਹਾਨੂੰ ਕੋਈ ਭੈਣ ਦੁਖੀ ਲੱਗਦੀ ਏ, ਉਹਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ ਦੀ ਖੁਸ਼ਖਬਰੀ ਸੁਣਾਓ। ਜੇਕਰ ਤੁਹਾਨੂੰ ਕੋਈ ਪਰਿਵਾਰ ਮੁਸੀਬਤ ਦੇ ਵਿੱਚ ਲੱਗਦਾ ਪਿਆ ਏ, ਉਹਨੂੰ ਖੁਸ਼ਖਬਰੀ ਸੁਣਾਓ। ਜੇਕਰ ਤੁਹਾਨੂੰ ਲੱਗਦਾ ਪਿਆ ਏ ਕਿ ਕੋਈ ਰਸਤੇ ਤੋਂ ਭਟਕ ਗਿਆ ਏ, ਉਹਨੂੰ ਖੁਸ਼ਖਬਰੀ ਸੁਣਾਵੋ। ਜੇਕਰ ਤੁਹਾਨੂੰ ਲੱਗਦਾ ਏ ਕਿਸੇ ਨੂੰ ਘਾਟਾ ਪੈ ਗਿਆ ਏ, ਉਹਨੂੰ ਖੁਸ਼ਖਬਰੀ ਸੁਣਾਵੋ। ਜੇ ਤੁਹਾਨੂੰ ਕੋਈ ਲੱਗਦਾ ਪਿਆ ਏ ਕੋਈ ਨਾਰਾਜ਼ ਰਹਿੰਦਾ ਏ, ਉਹਨੂੰ ਖੁਸ਼ਖਬਰੀ ਸੁਣਾਵੋ। ਜੇਕਰ ਤੁਹਾਨੂੰ ਲੱਗਦਾ ਏ ਕਿ ਕੋਈ ਜਿਹੜਾ ਬੰਦਾ ਗੁੰਮਰਾਹ ਹੋ ਗਿਆ ਏ, ਉਹਨੂੰ ਖੁਸ਼ਖਬਰੀ ਸੁਣਾਓ। ਪਰ ਤੁਹਾਡੇ ਬੁੱਲ੍ਹਾਂ ਦੇ ਉੱਤੇ ਖੁਸ਼ਖਬਰੀ ਦੇ ਨਾਲ ਪ੍ਰਭੂ ਯਿਸੂ ਮਸੀਹ ਦਾ ਨਾਮ ਆਏ, ਕਿਉਂਕਿ ਪ੍ਰਭੂ ਯਿਸੂ ਮਸੀਹ ਦੇ ਨਾਮ ਤੋਂ ਬਿਨਾਂ ਇਹ ਖੁਸ਼ਖਬਰੀ ਅਧੂਰੀ ਏ ਤੇ ਅਸਲੀ ਖੁਸ਼ਖਬਰੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੀ ਏ। ਇਹ ਇਹੋ ਜਿਹੀ ਖੁਸ਼ਖਬਰੀ ਏ, ਜਿਹੜੇ ਉਦਾਸ ਬੰਦੇ ਨੇ ਇਹ ਖੁਸ਼ਖਬਰੀ ਸੁਣਿਆ, ਉਹਦੀ ਜ਼ਿੰਦਗੀ ਚੋਂ ਨਹੀਂ, ਉਹਦੇ ਘਰਾਂ 'ਚ ਵੀ ਉਦਾਸੀਆਂ ਖਤਮ ਹੋ ਗਈਆਂ ਖੁਦਾ ਯਿਸੂ ਦੇ ਨਾਮ ਦੇ ਵਿੱਚ। ਇਹ ਖੁਸ਼ਖਬਰੀ ਕਿਹਦੀ ਏ? ਹਾਂ, ਪ੍ਰਭੂ ਯਿਸੂ ਮਸੀਹ ਦੇ ਨਾਮ। ਤੇ ਤੁਹਾਨੂੰ ਪਤਾ ਏ, ਸ਼ਮੌਨ ਦਿਨ ਪ੍ਰਤੀ ਦਿਨ ਵਧਦਾ ਜਾ ਰਿਹਾ ਸੀ, ਤੇ ਜਦੋਂ ਫਿਲਪਸ ਨੇ ਉੱਥੇ ਖੁਸ਼ਖਬਰੀ ਸੁਣਾਈ ਤੇ ਕਲਾਮ ਦੇ ਵਿੱਚ ਲਿਖਿਆ, ਉਹ ਸਾਰੇ ਲੋਕ ਫਿਲਪਸ ਦੇ ਵੱਲ ਆਏ। ਇਹ ਕਿਹੋ ਜਿਹੀ ਖੁਸ਼ਖਬਰੀ ਏ? ਫਿਲਪਸ ਦੁਆ ਕਰਦਾ ਸੀ, ਦੁਸ਼ਟ ਆਤਮਾਵਾਂ ਨਿਕਲ ਜਾਂਦੀਆਂ ਸੀ। ਫਿਲਪਸ ਦੁਆ ਕਰਦਾ ਸੀ ਤੇ ਲੋਕ ਰੋਗਾਂ ਤੋਂ ਚੰਗੇ ਹੋ ਜਾਂਦੇ ਸੀ। ਫਿਲਪਸ ਦੁਆ ਕਰਦਾ ਸੀਗਾ, ਉਹਨਾਂ ਨੂੰ ਖੁਸ਼ਖਬਰੀ ਸੁਣਾਉਂਦਾ ਸੀ, ਲੋਕਾਂ ਦੇ ਚਿਹਰੇ ਦੀ ਰੌਣਕ ਬਦਲ ਜਾਂਦੀ ਸੀਗੀ। ਅੱਜ ਵੀ ਇਹੋ ਜਿਹੇ ਕਈ ਲੋਕ ਵੇਖੇ ਨੇ। ਉਹ ਸਮਾਂ ਯਾਦ ਕਰਕੇ ਵੇਖੋ, ਜਦੋਂ ਤੁਸੀਂ ਪਹਿਲੀ ਵਾਰ ਚਰਚ ਆਏ ਸੀ, ਕੀ ਕਹਾਣੀ ਲੈ ਕੇ ਵੜੇ ਸੀਗੇ, ਕਿਹੋ ਜਿਹੀ ਸ਼ਕਲ ਲੈ ਕੇ ਵੜੇ ਸੀ, ਕੀ ਹੈਗਾ ਸੀ ਤੁਹਾਡੇ ਕੋਲ? ਪਰ ਜਦੋਂ ਤੁਹਾਡੇ ਕੋਲ ਇਹ ਪ੍ਰਭੂ ਯਿਸੂ ਮਸੀਹ ਦੀ ਖੁਸ਼ਖਬਰੀ ਆਈ ਤੇ ਅੱਜ ਨਾ ਤੇ ਤੁਸੀਂ ਪਛਾਣੇ ਜਾਂਦੇ ਜੇ ਤੇ ਨਾ ਹੀ ਤੁਹਾਡੇ ਘਰ ਸਿਆਣੇ ਜਾਂਦੇ ਹੈਗੇ ਨੇ।
ਇਹ ਖੁਸ਼ਖਬਰੀ ਕਿਹੜੀ ਆਈ ਜੀ? ਹਾਂ, ਕਿਹੜੀ ਖੁਸ਼ਖਬਰੀ ਜੀ?
ਪ੍ਰਭੂ ਯੀਸ਼ੂ ਮਸੀਹ ਦੇ ਰਾਜ ਦੀ।
ਪ੍ਰਭੂ ਯੀਸ਼ੂ ਮਸੀਹ ਦੇ ਰਾਜ ਦੀ ਖੁਸ਼ਖਬਰੀ। ਜਦੋਂ ਉੱਥੇ ਫਿਲਿੱਪਸ ਨੇ ਉਹ ਸਾਰੀ ਭੀੜ ਨੂੰ ਪ੍ਰਭੂ ਯੀਸ਼ੂ ਮਸੀਹ ਦਾ ਪ੍ਰਚਾਰ ਕੀਤਾ, ਤੇ ਤੁਹਾਨੂੰ ਪਤਾ ਲੋਕਾਂ ਨੇ ਕੀ ਕੀਤਾ? ਲੋਕਾਂ ਨੇ ਤੌਬਾ ਕੀਤੀ, ਬਪਤਿਸਮਾ ਲਿਆ। ਦਿਨ ਪ੍ਰਤੀ ਦਿਨ ਲੋਕਾਂ ਦਾ ਧਿਆਨ ਰੱਬ ਦੇ ਵੱਲ ਜਾ ਰਿਹਾ ਸੀਗਾ। ਖੁਦਾ ਦੇ ਲੋਕੋ, ਇਹ ਝੂਠੀਆਂ ਤਸੱਲੀਆਂ ਨਹੀਂ ਹੈਗੀਆਂ ਕਿ ਪਰਮੇਸ਼ਵਰ ਹੈ ਜਿਹੜਾ ਤੁਹਾਡੇ ਤੋਂ ਕਰਜ਼ਾ ਖਤਮ ਕਰ ਦੇਗਾ, ਪਰਮੇਸ਼ਵਰ ਤੁਹਾਡੇ ਧੀਆਂ ਪੁੱਤਰਾਂ ਨੂੰ ਵੀਜ਼ੇ ਦੇ ਦੇਗਾ, ਪਰਮੇਸ਼ਵਰ ਤੁਹਾਡੇ ਘਰਾਂ ਦੀ ਬਰਕਤ ਦੇਗਾ, ਪਰਮੇਸ਼ਵਰ ਤੁਹਾਡੀ ਕਮਾਈ 'ਚ ਬਰਕਤ ਦੇਗਾ। ਇਹ ਝੂਠੀਆਂ ਤਸੱਲੀਆਂ ਨਹੀਂ ਗੀਆਂ। ਲੋਕ ਕਹਿੰਦੇ ਨੇ, "ਭਾਜੀ, ਇਹ ਤੁਸੀਂ ਕੀ ਕਰਦੇ ਜੇ?" ਅਸੀਂ ਕੁਛ ਨਹੀਂ ਕਰਦੇ। ਅਸੀਂ ਉਹਨਾਂ ਨੂੰ ਕੀ ਕਰਦੇ ਹਾਂ? ਖੁਸ਼ਖਬਰੀ। ਕੀ ਕਰਦੇ ਹਾਂ? ਉਹਨਾਂ ਨੂੰ ਖੁਸ਼ਖਬਰੀ ਸੁਣਾਈ ਦੀ ਏ, ਉਹ ਖੁਸ਼ ਹੋ ਜਾਂਦੇ ਨੇ, ਦਲੇਰ ਹੋ ਜਾਂਦੇ ਨੇ। ਜਿੱਥੇ 4 ਘੰਟੇ ਕੰਮ ਕਰਨਾ, 8 ਘੰਟੇ ਕੰਮ ਕਰਕੇ ਆਪਦੇ ਘਰ ਦਾ ਸਾਰਾ ਦਲਿੱਦਰ ਚੱਕ ਦਿੰਦੇ ਹੈਗੇ ਨੇ ਉਹ। ਲੋਕਾਂ ਨੂੰ ਇਹ ਲੱਗਦਾ ਕਿ ਅਸੀਂ ਜਾਦੂ ਕਰਦੇ ਆਂ। ਅਸੀਂ ਖੁਸ਼ਖਬਰੀ ਸੁਣਾਈ ਦੀ ਏ, ਜਿੱਥੇ ਉਹਨਾਂ ਦੀ ਅੱਧੀ ਤਨਖਾਹ ਦਵਾਈਆਂ ਤੇ ਜਾਂਦੀ ਏ, ਉਹ ਖੁੱਲ੍ਹ ਕੇ ਚੰਦਾ ਦਿੰਦੇ, ਪ੍ਰਭੂ ਉਹਨਾਂ ਨੂੰ ਬਰਕਤ ਦਿੰਦਾ ਹੈਗਾ। ਅਸੀਂ ਖੁਸ਼ਖਬਰੀ ਸੁਣਾਈ ਦੀ ਏ, ਜਿੱਥੇ ਉਹ ਝੁੱਗੀਆਂ ਝੌਂਪੜੀਆਂ 'ਚ ਰਹਿੰਦੇ ਸੀ, ਟੌਪ ਦੇ ਨਕਸ਼ੇ ਪਾ ਕੇ ਰਹਿੰਦੇ ਨੇ, ਘਰ ਬਣਾਉਂਦੇ ਨੇ। ਜਿੱਥੇ ਅਸੀਂ ਉਹਨਾਂ ਨੂੰ ਖੁਸ਼ਖਬਰੀ ਸੁਣਾਈ ਦੀ ਏ, ਕਦੀ ਉਹ ਝੱਗਾ ਇੱਧਰੋਂ ਪਾਟਾ ਹੁੰਦਾ ਸੀ, ਕਦੀ ਇੱਧਰੋਂ ਪਾਟਾ ਹੁੰਦਾ ਸੀ, ਅੱਜ ਉਹਨਾਂ ਨੂੰ ਪੈਂਟ ਕੋਟ ਨਹੀਂ ਪਸੰਦ ਆਉਂਦੇ ਦੁਕਾਨਾਂ। ਕਮਾਲ ਕਿਹਦਾ? ਹਾਂ, ਕਿਹਦਾ ਕਮਾਲ ਹੈਗਾ ਭਾਈ? ਹਾਂ, ਖੁਸ਼ਖਬਰੀ। ਕਿਹਦੀ ਖੁਸ਼ਖਬਰੀ? ਪ੍ਰਭੂ ਯਿਸੂ ਮਸੀਹ ਦੇ। ਉਹ ਭੀੜ ਨੇ ਪ੍ਰਭੂ ਯਿਸੂ ਮਸੀਹ ਦੇ ਰਾਜ ਦੀ ਖੁਸ਼ਖਬਰੀ ਨਹੀਂ ਸੀ ਸੁਣੀ। ਉਹ ਸ਼ਮੌਨ ਦੇ ਆਲੇ ਦੁਆਲੇ ਘੁੰਮੀ ਜਾਂਦੇ ਸੀ। ਉਹ ਟੇਵੇਂ ਲਾਉਂਦਾ ਸੀ, ਜਾਦੂ ਕਰਦਾ ਸੀ। ਉਹ ਆਪ ਵੀ ਹਨੇਰੇ 'ਚ ਸੀ ਤੇ ਲੋਕਾਂ ਨੂੰ ਵੀ ਹਨੇਰੇ 'ਚ ਲਈ ਫਿਰਦਾ। ਅੱਜ ਵੀ ਲੋਕਾਂ ਨੂੰ ਪਤਾ ਨਹੀਂ ਏ ਅਸੀਂ ਕਿੱਧਰ ਜਾਣਾ। ਕੋਈ ਹਾਥੀ ਨੂੰ ਪੂਜੀ ਜਾਂਦਾ, ਕੋਈ ਬਾਂਦਰ ਨੂੰ ਪੂਜੀ ਜਾਂਦਾ, ਕੋਈ ਕੁੱਕੜ ਨੂੰ ਪੂਜੀ ਜਾਂਦਾ, ਕੋਈ ਚੂਹੇ ਨੂੰ ਪੂਜੀ ਜਾਂਦਾ। ਉਹਨਾਂ ਦਾ ਰੱਬ ਕਿੱਥੇ? ਹਾਂ, ਉਹ ਇਹਨਾਂ ਨੂੰ ਹੀ ਰੱਬ ਸਮਝੀ ਬੈਠੇ ਨੇ। ਓ ਖੁਦਾ ਦੇ ਲੋਕੋ, ਖੁਸ਼ਖਬਰੀ ਸੁਣੋ, ਉਹਨਾਂ ਨੂੰ ਖੁਸ਼ਖਬਰੀ ਸੁਣਾਓ। ਜਦੋਂ ਤੁਸੀਂ ਉਹਨਾਂ ਨੂੰ ਖੁਸ਼ਖਬਰੀ ਇਹ ਸੁਣਾ ਦਿੱਤੀ, ਤਾਂ ਫਿਰ ਉਹ ਚੂਹਿਆਂ ਨੂੰ ਮੱਥੇ ਨਹੀਂ ਟੇਕਦੇ, ਹਾਥੀਆਂ ਨੂੰ ਮੱਥੇ ਨਹੀਂ ਟੇਕਦੇ। ਉਹ ਕਹਿਣਗੇ, ਸਾਡੀ ਧੌਣ ਲਾਹ ਦੇ, ਸਿਰ ਝੁਕੇਗਾ ਤੇ ਕੇਵਲ ਯਿਸੂ ਮਸੀਹ ਦੇ ਅੱਗੇ ਝੁਕੇਗਾ ਸਾਡਾ ਸਿਰ। ਇਹ ਕਮਾਲ ਕਿਹਦਾ? ਖੁਸ਼ਖਬਰੀ ਦਾ। ਹਾਂ, ਪ੍ਰਭੂ ਯਿਸੂ ਮਸੀਹ ਦੇ ਰਾਜ ਦੀ ਖੁਸ਼ਖਬਰੀ। ਜਦੋਂ ਭੀੜ ਨੇ ਖੁਸ਼ਖਬਰੀ ਸੁਣੀ, ਉਹ ਸ਼ਮੌਨ ਨੂੰ ਪਿੱਛੇ ਸੁੱਟ ਕੇ ਤੇ ਉਹ ਫਿਲਿੱਪਸ ਦੇ ਵੱਲ ਵਧ ਗਏ। ਜਦੋਂ ਉੱਥੇ ਲੋਕਾਂ ਨੇ ਤੋਬਾ ਕੀਤੀ, ਬਪਤਿਸਮਾ ਲਿਆ, ਲੋਕ ਦਿਨ ਪ੍ਰਤੀ ਦਿਨ ਵਧ ਗਏ। ਤੇ ਕਲਾਮ ਦੇ ਵਿੱਚ ਲਿਖਿਆ, ਉਹੀ ਸ਼ਮੌਨ। ਕਿਹੜਾ ਸ਼ਮੌਨ? ਹਾਂ, ਉਹੀ ਸ਼ਮੌਨ ਜਿਹੜਾ ਜਾਦੂਗਰ ਸੀ, ਉਹੀ ਸ਼ਮੌਨ ਜਿਹੜਾ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਸੀ, ਉਹੀ ਸ਼ਮੌਨ ਜਿਹਦਾ ਨਾਂ ਬੜਾ ਸੀਗਾ, ਉਹੀ ਸ਼ਮੌਨ ਜਿਹਦੀ ਚਰਚਾ ਬੜੀ ਸੀ, ਉਹੀ ਸ਼ਮੌਨ ਜਿਹਦਾ ਟੌਰ ਬੜਾ ਹੈਗਾ ਸੀ, ਉਹੀ ਸ਼ਮੌਨ ਜਿਹੜਾ ਦੂਜਾ ਪਰਮੇਸ਼ਰ ਬਣਿਆ ਬੈਠਾ ਸੀ, ਉਹੀ ਸ਼ਮੌਨ ਜਿਹਦੀ ਲੋਕ ਪੂਜਾ ਕਰਦੇ ਸੀ, ਉਹ ਵੀ ਫਿਲਿੱਪਸ ਦੇ ਕੋਲ ਜਾ ਕੇ ਪ੍ਰਭੂ ਯਿਸੂ ਮਸੀਹ ਦੀ ਖੁਸ਼ਖਬਰੀ ਉਹਨੇ ਸੁਣੀ, ਤੌਬਾ ਕੀਤੀ ਤੇ ਬਪਤਿਸਮਾ ਲੈ ਲਿਆ ਗਿਆ ਉਹਨੇ। ਓ ਖੁਦਾ ਦੇ ਲੋਕੋ, ਇਹ ਖੁਸ਼ਖਬਰੀ ਦਾ ਕਮਾਲ। ਕਿਹਦਾ? ਕਿਹਦਾ ਕਮਾਲ ਹੈ ਭਾਈ? ਹਾਂ, ਖੁਸ਼ਖਬਰੀ ਦਾ ਕਮਾਲ ਹੈ। ਇਹ ਖੁਸ਼ਖਬਰੀ ਸੁਣਨੀ ਵੀ ਹੈ ਤੇ ਸੁਣਾਉਣੀ ਵੀ। ਜੇ ਖੁਸ਼ਖਬਰੀ ਤੁਸੀਂ ਸੁਣਦੇ ਨਹੀਂ ਹੋ, ਤੁਸੀਂ ਹਨੇਰੇ 'ਚ ਹੋ। ਜੇ ਖੁਸ਼ਖਬਰੀ ਤੁਸੀਂ ਸੁਣਾਉਂਦੇ ਨਹੀਂ ਤੇ ਤੁਸੀਂ ਹਨੇਰੇ 'ਚ ਹੋ। ਇਹ ਖੁਸ਼ਖਬਰੀ ਸੁਣੋ। ਇਹ ਖੁਸ਼ਖਬਰੀ ਤੁਹਾਨੂੰ ਬਰਕਤ ਦੇਗਾ, ਤੁਹਾਡੇ ਧੀਆਂ ਪੁੱਤਰਾਂ ਨੂੰ ਬਰਕਤ ਦੇਗਾ। ਨਾ ਤੁਹਾਡੀ ਜ਼ਿੰਦਗੀ 'ਚ ਹਨੇਰਾ ਰਹੇਗਾ ਤੇ ਨਾ ਤੁਹਾਡੀ ਪੀੜ੍ਹੀ 'ਚ ਕਦੀ ਹਨੇਰਾ ਰਹੇਗਾ। ਇਹ ਖੁਸ਼ਖਬਰੀ ਦਾ ਕਮਾਲ ਹੈ। ਕਹਿੰਦਾ, ਮੈਂ ਬਾਈਬਲ ਪੜ੍ਹੀ ਏ, ਪਤਾ ਨਹੀਂ ਮੈਂ ਕਿੰਨੀ ਵਾਰੀ ਬਾਈਬਲ ਪੜ੍ਹੀ ਏ। ਮੈਂ ਬਾਈਬਲ 'ਚੋਂ ਦੱਸ ਸਕਦਾ ਕਿ ਲੂਤ ਆਪਦੀਆਂ ਕੁੜੀਆਂ ਦੇ ਨਾਲ ਸੁੱਤਾ ਸੀਗਾ। ਕਹਿੰਦਾ, ਮੈਂ ਬਾਈਬਲ 'ਚੋਂ ਦੱਸ ਸਕਦਾ ਵਾਂ, ਦਾਊਦ ਆਪਣੀ ਗੁਆਂਢਣ ਦੇ ਨਾਲ ਸੁੱਤਾ ਸੀਗਾ। ਕਹਿੰਦਾ, ਮੈਂ ਬਾਈਬਲ 'ਚੋਂ ਪੜ੍ਹ ਸਕਦਾ ਵਾਂ ਕਿ ਜਿਹੜਾ ਨੂਹ ਸੀਗਾ, ਉਹ ਦਾਖਰਸ ਪੀ ਕੇ ਤੇ ਨੰਗਾ ਹੋ ਕੇ ਪਿਆ ਰਿਹਾ। ਕਹਿੰਦਾ, ਇਹ ਬਾਈਬਲ 'ਚ ਮੈਂ ਸਾਰਾ ਕੁਝ ਪੜ੍ਹਿਆ ਜੇ। ਓ ਖੁਦਾ ਦੇ ਲੋਕੋ, ਮੈਂ ਇਹ ਕਹਿਣਾ ਚਾਹੁੰਦਾ ਵਾਂ, ਤੂੰ ਦਾਊਦ ਨੂੰ ਪੜ੍ਹਿਆ, ਇਹ ਸਹੀ ਗੱਲ ਏ। ਤੂੰ ਲੂਤ ਨੂੰ ਪੜ੍ਹਿਆ, ਇਹ ਸਹੀ ਗੱਲ ਏ। ਤੂੰ ਇਹ ਜਿਹੜਾ ਨੂਹ ਨੂੰ ਪੜ੍ਹਿਆ, ਇਹ ਸਹੀ ਗੱਲ ਏ। ਪਰ ਤੂੰ ਇਹ ਨਹੀਂ ਪੜ੍ਹਿਆ ਕਿ ਪ੍ਰਭੂ ਯਿਸੂ ਮਸੀਹ ਨੇ ਕਿਹਾ, ਰਾਹ, ਸੱਚਾਈ ਅਤੇ ਜੀਵਨ ਮੈਂ ਹਾਂ। ਤੂੰ ਇਹ ਨਹੀਂ ਪੜ੍ਹਿਆ ਕਿ ਜੀਵਨ ਦੀ ਰੋਟੀ ਮੈਂ ਹਾਂ। ਤੂੰ ਇਹ ਨਹੀਂ ਪੜ੍ਹਿਆ ਕਿ ਧਰਤੀ ਤੇ ਕੋਈ ਦੂਜਾ ਨਾਮ ਨਹੀਂ ਹੈ ਜਿਹਦੇ ਤੋਂ ਅਸੀਂ ਬਚਾਏ ਜਾਣਾ ਹੈ। ਤੂੰ ਇਹ ਨਹੀਂ ਪੜ੍ਹਿਆ ਕਿ ਯਿਸੂ ਮਸੀਹ ਮੁਕਤੀਦਾਤਾ ਹੈ। ਤੂੰ ਇਹ ਨਹੀਂ ਪੜ੍ਹਿਆ ਕਿ ਜਿਬਰਾਈਲ ਫਰਿਸ਼ਤਾ, ਸਵਰਗਦੂਤ, ਜਿਹੜਾ ਉੱਥੇ ਆ ਕੇ ਲੋਕਾਂ ਨੂੰ ਕਹਿੰਦਾ ਹੈ ਕਿ ਤੁਹਾਡੇ ਲਈ ਇੱਕ ਮੁਕਤੀਦਾਤਾ ਪੈਦਾ ਹੋਇਆ ਹੈ। ਤੂੰ ਇਹ ਨਹੀਂ ਪੜ੍ਹਿਆ ਕਿ ਯਿਸੂ ਮਸੀਹ ਤੀਸਰੇ ਦਿਨ ਮੁਰਦਿਆਂ ਤੋਂ ਜਿੰਦਾ ਉੱਠਿਆ ਹੈ। ਤੂੰ ਇਹ ਨਹੀਂ ਪੜ੍ਹਿਆ ਕਿ ਯਿਸੂ ਮਸੀਹ ਆਉਣ ਵਾਲਾ ਹੈ। ਤੂੰ ਇਹ ਨਹੀਂ ਪੜ੍ਹਿਆ ਕਿ ਨਿਆਂ ਦਾ ਤਰਾਜੂ ਕੇਵਲ ਯਿਸੂ ਮਸੀਹ ਦੇ ਹੱਥ ਵਿੱਚ ਹੋਏਗਾ।
ਹਾਲੇਲੂਇਆ।
ਜੇ ਨਹੀਂ ਪੜ੍ਹਿਆ, ਜੇ ਨਹੀਂ ਪੜ੍ਹਿਆ, ਤੇ ਮੈਂ ਉਹਨੂੰ ਕਹਿਣਾ ਚਾਹੁੰਦਾ ਵਾਂ ਕਿ ਜੇ ਉਹ ਮੇਰੀ ਆਵਾਜ਼ ਨੂੰ ਸੁਣੇ ਤੇ ਤੂੰ ਮੈਨੂੰ ਐਡਰੈਸ ਦੱਸ, ਮੈਂ ਤੇਰੇ ਕੋਲ ਬਾਈਬਲ ਲੈ ਕੇ ਆਉਣਾ ਤੇ ਸਾਰੀ ਜ਼ਿੰਦਗੀ ਪੜ੍ਹਦਾ ਰਹਿ ਤੇ ਤੈਨੂੰ ਯਿਸੂ ਮਸੀਹ ਪਰਮੇਸ਼ਵਰ ਲੱਗੇਗਾ।
ਓ ਖੁਦਾ ਦੇ ਲੋਕੋ, ਇਹੋ ਜਿਹੇ ਡਰਾਮੇਬਾਜ਼, ਇਹੋ ਜਿਹੇ ਕਾਰਟੂਨ ਤੀਜੇ ਕੁ ਦਿਨ ਕੋਈ ਉੱਠ ਪੈਂਦਾ ਹੈ, ਜਿਹੜਾ ਇੱਕ ਅੱਧਾ ਬਾਈਬਲ ਦਾ ਪੇਜ ਪੜ੍ਹ ਕੇ ਕਹਿੰਦਾ ਬਾਈਬਲ 'ਚ ਤਾਂ ਕੁਝ ਵੀ ਨਹੀਂ ਹੈਗਾ। ਓ ਖੁਦਾ ਦੇ ਲੋਕੋ, ਕੋਈ ਵੀ ਧਰਮ ਸ਼ਾਸਤਰ, ਮੈਂ ਸਾਰੇ ਧਰਮ ਸ਼ਾਸਤਰਾਂ ਦਾ ਆਦਰ ਕਰਦਾ ਵਾਂ, ਸਾਰੇ ਧਰਮਾਂ ਦਾ ਆਦਰ ਕਰਦਾ ਵਾਂ। ਪਰਮੇਸ਼ਰ ਉਹਨਾਂ ਨੂੰ ਬਰਕਤ ਦੇਵੇ। ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ। ਮੈਂ ਕਹਿਣਾ, ਜੇ ਬਾਈਬਲ ਨੂੰ ਤੁਸੀਂ ਪੜ੍ਹੋਗੇ ਇਸ ਨੀਅਤ ਨਾਲ ਕਿ ਮੈਂ ਇਹਦੇ 'ਚ ਕੋਈ ਗਲਤੀ ਕੱਢਣੀ, ਤੇ ਤੁਹਾਨੂੰ ਖੁਸ਼ਖਬਰੀ ਮਿਲੇਗੀ? ਤੇ ਜਦੋਂ ਤੁਸੀਂ ਪੜ੍ਹੋਗੇ ਕਿ ਭਾਈ ਕਿਹੜੀ ਖੁਸ਼ਖਬਰੀ ਏ ਕਿ ਜੈ ਪੌਲ ਰਾਤ ਦਿਨ ਇਹਦੀ ਗੱਲ ਹੀ ਕਰਦਾ, ਪਾਗਲ ਹੋਇਆ ਪਿਆ ਏ, ਇਹਨੂੰ ਪੜ੍ਹ ਪੜ੍ਹ ਕੇ ਮੈਂ ਵੀ ਪੜ੍ਹਾਂ, ਤੇ ਜਦੋਂ ਉਹ ਪੜ੍ਹੇਗਾ ਖੁਸ਼ਖਬਰੀ ਤੇ ਉਹਦੇ ਕੰਨ ਉਹਦੀਆਂ ਅੱਖਾਂ ਸੁਣਨਗੀਆਂ। ਤੇ ਖੁਦਾ ਦੇ ਲੋਕੋ, ਖੁਸ਼ਖਬਰੀ ਉਹਦੇ ਘਰ ਦੇ ਵਿੱਚ, ਉਹਦੇ ਦਿਲ ਦੇ ਵਿੱਚ ਨਹੀਂ, ਉਹ ਖੁਦ ਛੱਤਾਂ ਤੇ ਚੜ੍ਹ ਕੇ ਢੰਡੋਰਾ ਪਿੱਟ ਲਵੇਗਾ। ਸ਼ਮੌਨ ਨੇ ਕੀ ਸੁਣੀ ਤੇ ਫਿਲਿਪਸ ਨੇ ਕੀ ਸੁਣਾਈ? ਭੀੜ ਨੇ ਕੀ ਸੁਣਿਆ ਤੇ ਭੀੜ ਨੇ ਗਾਂਹ ਕੀ ਸੁਣਾਇਆ? ਖੁਸ਼ਖਬਰੀ। ਇਹ ਖੁਸ਼ਖਬਰੀ ਸੁਣਾਓ ਜ਼ਰੂਰ, ਆਪਦੇ ਪਰਿਵਾਰ ਨੂੰ ਸੁਣਾਓ, ਆਪਦੇ ਬੱਚਿਆਂ ਨੂੰ ਸੁਣਾਓ। ਇਹ ਖੁਸ਼ਖਬਰੀ ਤੇ ਕੰਨ ਲਾਓ, ਇਹ ਖੁਸ਼ਖਬਰੀ ਤੇ ਅੱਖਾਂ ਲਾਓ, ਇਹ ਖੁਸ਼ਖਬਰੀ ਤੇ ਮਨ ਲਾਓ। ਤੇ ਖੁਦਾ ਦੇ ਲੋਕੋ, ਜਦੋਂ ਤੁਸੀਂ ਮਨ, ਆਪਦੀਆਂ ਅੱਖਾਂ, ਆਪਦੇ ਕੰਨ ਲਾਓਗੇ, ਤਸੱਲੀ ਤੁਹਾਨੂੰ ਕੋਈ ਮਨੁੱਖ ਨਹੀਂ, ਪਰਮੇਸ਼ਰ ਤੁਹਾਨੂੰ ਆਪ ਤਸੱਲੀ ਦੇਗਾ। ਪਰਮੇਸ਼ਰ ਆਪ ਤੁਹਾਡੇ ਕੰਮਾਂ ਨੂੰ ਕਰੇਗਾ, ਪਰਮੇਸ਼ਰ ਆਪ ਤੁਹਾਨੂੰ ਬਰਕਤ ਦੇਵੇਗਾ, ਪਰਮੇਸ਼ਰ ਆਪ ਤੁਹਾਡਾ ਵਾਧੇ ਤੇ ਵਾਧਾ। ਖੁਦਾ ਤੁਹਾਨੂੰ ਬਹੁਤ ਵੱਡੀ ਬਰਕਤ ਔਰ ਆਸ਼ੀਸ਼ ਦੇ। ਆਓ ਅਸੀਂ ਸਾਰੇ ਜਣੇ ਆਪਣੀ ਜਗ੍ਹਾ ਤੇ ਖੜੇ ਹੋਈਏ।